ਪ੍ਰੈਜ਼ੀਡੈਂਟ ਡੋਨਲਡ ਟਰੰਪ ਹੁਣੀ ਅੱਜ California ਨੂੰ ਆ ਰਹੇ ਆ, California ਪਹੁੰਚ ਰਹੇ ਆ, ਜਿੱਥੇ ਵਾਈਲਡ ਫਾਇਰ ਕਰਕੇ ਡੈਵਸਟੇਸ਼ਨ ਹੋਈ ਆ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਹਨਾਂ ਦੀ ਸੈਕੰਡ ਟਰਮ ਦਾ ਇਹ ਪਹਿਲਾ ਟ੍ਰਿਪ ਹੈਗਾ ਆ। ਇਸ ਤੋਂ ਪਹਿਲਾਂ ਉਹ ਨਾਰਥ ਕੈਰੋਲੀਨਾ ਤੇ ਨਵਾਡਾ ਦੇ ਵਿੱਚ ਵੀ ਜਾਣਗੇ। ਉਹਨਾਂ ਨੇ ਹਾਲ ਸਿਚੁਏਸ਼ਨ ਇਹ ਬਣੀ ਹੋਈ ਆ ਵੀ ਇੰਨੀ ਟੱਕਰ ਆ ਸਟੇਟ ਦੀ ਤੇ ਫੈਡਰਲ ਦੀ। California ਦੇ ਗਵਰਨਰ ਕਹਿੰਦੇ ਵੀ ਮੈਨੂੰ ਕੋਈ ਜਾਣਕਾਰੀ ਨਹੀਂ ਹੈਗੀ ਕਿਸ ਟਾਈਮ ਦੇ ਉੱਤੇ ਉਹ ਆ ਰਹੇ, ਪਰ ਉਹ ਕਹਿੰਦੇ ਵੀ ਮੈਂ ਉਹਨਾਂ ਨੂੰ ਰਿਸੀਵ ਕਰਨ ਦੇ ਲਈ ਪਹੁੰਚੂਗਾ। ਮੇਰੇ ਨਾਲ ਵੀ ਕੋਈ ਉਹਨਾਂ ਦੀ ਜਿਹੜੀ ਗੱਲਬਾਤ ਆ ਉਹ ਨਹੀਂ ਹੋਈ ਹੈਗੀ। ਤੇ ਦੂਸਰੇ ਪਾਸੇ ਰਿਪੋਰਟਰਸ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਇਹ ਕਿਹਾ ਆ, ਕਹਿੰਦੇ ਵੀ ਜਿਹੜੀਆਂ ਅੱਗਾਂ ਇਹ ਨਹੀਂ ਲੱਗਣੀਆਂ ਚਾਹੀਦੀਆਂ ਸੀਗੀਆਂ, ਜੇ ਲੱਗ ਗਈਆਂ ਤਾਂ ਇਹ ਬਹੁਤ ਛੇਤੀ ਬੁਝਣੀਆਂ ਚਾਹੀਦੀਆਂ ਸੀਗੀਆਂ। ਪਾਣੀ ਨੂੰ ਲੈ ਕੇ ਵੱਡਾ ਇਸ਼ੂ ਜਿਹੜਾ ਬਣਾਇਆ ਹੋਇਆ ਹੈਗਾ ਵੀ ਜਿਹੜੀਆਂ ਸੋਲਮਨ ਜਿਹੜੀ ਮੱਛੀ ਆ ਉਹਦੇ ਕਰਕੇ ਪਾਣੀ ਜਿਹੜਾ ਸਮੁੰਦਰ 'ਚ ਸਿੱਟਿਆ ਜਾ ਰਿਹਾ ਸੀ ਡੈਲਟਾ ਸਮੈਲਟ ਕਰਕੇ ਪ੍ਰੋਟੈਕਟ ਕਰਕੇ, ਉਹ ਕਹਿੰਦੇ ਵੀ ਉਹ ਇਮੀਡੀਏਟਲੀ ਜਿਹੜਾ ਉਹ ਬੰਦ ਹੋਣਾ ਚਾਹੀਦਾ ਤੇ ਲੋਕਾਂ ਦੇ ਲਈ ਉਹ ਪਾਣੀ ਯੂਜ਼ ਹੋਣਾ ਚਾਹੀਦਾ ਹੈਗਾ।
ਜੀ ਬਿਲਕੁਲ। ਸੋ ਇਹ ਚੰਗੀ ਗੱਲ ਹੋਊਗੀ ਟਰੰਪ ਹੁਣੀ ਜਿਹੜੇ ਇੱਥੇ ਆ ਰਹੇ ਆ, ਪਰ ਉਹਨਾਂ ਨੇ ਕਿਹਾ ਆ ਵੀ ਪੈਸੇ ਅਸੀਂ ਤੁਹਾਨੂੰ ਤਾਂ ਹੀ ਦੇਣੇ ਆ, ਕੋਈ ਗੱਲ ਨਹੀਂ, ਲੋਕ ਜੇ ਪੀੜਾ ਦੇ ਵਿੱਚ ਆ ਤਾਂ ਪੀੜਾ 'ਚ ਰਹਿਣ, ਵੀ ਜੇ ਤੁਸੀਂ ਆਪਣੇ ਪਾਣੀ ਵਾਲਾ ਜਿੱਦਾਂ ਤੁਸੀਂ ਦੱਸਿਆ ਉਸ ਚੀਜ਼ ਨੂੰ ਤੇ ਆਪਣੇ ਜਿਹੜੇ ਹੋਰ ਲਾਜ਼ ਆ ਉਹਨਾਂ ਨੂੰ ਜੇ ਤੁਸੀਂ ਚੇਂਜ ਕਰਦੇ ਹੈਗੇ ਆ। ਸੋ ਉਧਰ ਜਿਹੜੇ ਨਾਰਥ ਕੈਰੋਲੀਨਾ ਦੇ ਵਿੱਚ ਹਰੀਕੇਨ ਹਲੀਨ ਤੋਂ ਪ੍ਰਭਾਵਿਤ ਹੋਏ ਲੋਕ ਆ ਉਹਨਾਂ ਨੂੰ ਵੀ ਜਿਹੜਾ ਉਹ ਮਿਲਣ ਜਾਣਗੇ, ਉੱਥੇ ਵੀ ਉਹਨਾਂ ਨੇ ਦੌਰਾ ਜਿਹੜਾ ਉਹ ਕਰਨਾ ਆ। ਆ ਤੇ ਕਹਿੰਦੇ ਵੀ ਪਹਿਲਾਂ ਤਾਂ ਜਿੱਦਾਂ ਡਰਾਇਆ ਸੀਗਾ ਵੀ ਅਸੀਂ ਜਿਹੜੀ ਏਡ ਆ ਉਹ ਇਸ ਤਰੀਕੇ ਦੇ ਨਾਲ ਨਹੀਂ ਦੇਣੀ। ਕੱਲ੍ਹ ਜਿਹੜੇ ਗਵਰਨਰ ਨਿਊਸਮ ਆ ਉਹਨਾਂ ਨੇ ਵੀ ਕਿਹਾ ਸੀਗਾ ਵੀ ਮੇਰੀ ਅਜੇ ਤੱਕ ਵਾਈਟ ਹਾਊਸ ਦੇ ਨਾਲ ਕੋਈ ਵੀ ਜਿਹੜੀ ਗੱਲਬਾਤ ਆ ਉਹ ਨਹੀਂ ਹੋਈ। ਸੋ ਹੁਣ ਇਹ ਨਹੀਂ ਪਤਾ ਵੀ ਕਿਹੜੇ ਅੱਡੇ ਤੇ ਜਿਹੜਾ ਇਹਨਾਂ ਨੂੰ ਲੈਣ ਜਾਣਗੇ, ਜੇ ਇਹਨਾਂ ਨੂੰ ਪਤਾ ਹੀ ਨਹੀਂ ਆ ਵੀ ਆ ਕਿਹੜੇ ਪਾਸੇ ਨੂੰ ਜਿਹੜੇ ਹੋ ਰਹੇ ਹੋਣਗੇ, ਜੇ ਇਹਨਾਂ ਦੀ ਗੱਲਬਾਤ ਨਹੀਂ ਹੋਈ ਆ। ਪਰ ਇਹ ਅੱਗ ਜਿਹੜੀ ਕੱਲ੍ਹ ਦੀ ਹਿਊਜ਼ ਅੱਗ ਲੱਗੀ ਹੋਈ ਆ ਹਰਜੋਤ ਸਿੰਘ ਜੀ, ਉਹ ਵੀ ਬਹੁਤ ਭਾਂਬੜ ਜਿਹੜੇ ਉਹ ਮਚੇ ਸੀਗੇ। ਸੋ ਉਸ ਅੱਗ ਨੂੰ ਵੀ ਕਾਬੂ ਪਾਉਣ ਦੇ ਵਿੱਚ ਹਜ਼ਾਰਾਂ ਹੀ ਜਿਹੜੇ ਫਾਇਰ ਫਾਈਟਰਸ ਆ ਉਹ ਲੱਗੇ ਹੋਏ ਆ। ਜਿੱਥੇ ਪਹਿਲਾਂ ਈਟਨ ਫਾਇਰ ਤੇ ਪੈਲੀਸੇਡ ਫਾਇਰ ਨੇ ਫਾਇਰ ਫਾਈਟਰਸ ਤੇ ਕਹਿ ਲਓ ਵੀ ਐਡਮਿਨਿਸਟ੍ਰੇਸ਼ਨ ਦਾ ਧੂੰਆਂ ਕੱਢ ਰੱਖਿਆ, ਤੇ ਹੁਣ ਜਿਹੜੀ ਇੱਥੇ ਲੱਗੀ ਹਿਊਜ ਫਾਇਰ ਆ ਉਸ ਦੇ ਵਿੱਚ ਵੀ ਉੱਦਾਂ ਦੀ ਹੀ ਮੁਸ਼ਕਲ ਆ ਰਹੀ ਆ। ਫਰੈਜ਼ਨੋ ਕਾਉਂਟੀ ਦੇ ਫਾਇਰ ਫਾਈਟਰਸ ਵੀ ਇਸ ਮੌਕੇ ਉਧਰ ਨੂੰ ਜਿਹੜੀ ਕੈਸਟੇਕ ਦੇ ਵਿੱਚ ਲੱਗੀ ਹੋਈ ਅੱਗ ਆ ਉਸ ਨੂੰ ਬੁਝਾਉਣ ਦੇ ਵਿੱਚ ਜਾ ਰਹੇ ਨੇ। ਕਹਿੰਦੇ ਵੀ ਅਜੇ ਤੱਕ ਚੌਵੀ ਪਰਸੈਂਟ ਕੰਟੇਨ ਹੋਈ ਦੱਸੀ ਜਾਂਦੀ ਆ। ਇਵੈਕੂਏਸ਼ਨ ਆਰਡਰ ਵੀ ਪਹਿਲਾਂ ਕਾਫੀ ਜ਼ਿਆਦਾ ਜਿਹੜੇ ਉਹ ਜਾਰੀ ਕੀਤੇ ਗਏ ਸੀ। ਗ੍ਰੇਪ ਵਾਈਨ ਜੋ ਕਿ ਬਹੁਤ ਹੀ ਜ਼ਿਆਦਾ ਜਿੱਥੇ ਟ੍ਰੈਫਿਕ ਤੇ ਨਾਲ ਦੇ ਨਾਲ ਅ, ਵੱਡੇ ਜਿਹੜੇ ਟਰੱਕ ਉਧਰੋਂ ਦੀ ਲੰਘਦੇ ਆ, ਉਹ ਵੀ ਕਾਫੀ ਘੰਟਿਆਂ ਤੱਕ ਪਹਿਲਾਂ ਜਿਹੜਾ ਉਹ ਬੰਦ ਰਿਹਾ ਸੀ। ਅ, ਅਜੇ ਵੀ ਜਿਹੜੇ ਸੈਂਟਰਲ California ਚੋਂ ਲੋਕ ਸਾਊਥ ਵੱਲ ਨੂੰ ਜਾ ਰਹੇ ਆ, ਉਹਨਾਂ ਡਰਾਈਵਰਾਂ ਨੂੰ ਹਦਾਇਤਾਂ ਦਿੱਤੀਆਂ ਜਾ ਰਹੀਆਂ ਵੀ ਕੌਸ਼ਨ ਜਿਹੜਾ ਉਹ ਰੱਖੋ, ਧਿਆਨ ਜਿਹੜਾ ਉਹ ਰੱਖੋ। ਕਿਸੇ ਵੀ ਟਾਈਮ ਤੁਹਾਨੂੰ ਉੱਥੋਂ ਹੈਲੀਕਾਪਟਰ ਪਾਣੀ ਡ੍ਰੌਪ ਕਰਦੇ ਹੋਏ ਲੰਘਦੇ ਜਿਹੜੇ ਉਹ ਨਜ਼ਰ ਆ ਸਕਦੇ ਆ। ਸਰਚ ਐਂਡ ਰੈਸਕਿਊ ਇਕਵਿਪਮੈਂਟ ਵੀ ਜਿਹੜਾ ਉਹ ਰਸਤੇ ਦੇ ਵਿੱਚ ਤੁਹਾਨੂੰ ਅ, ਲੰਘਦਾ ਜਿਹੜਾ ਉਹ ਨਜ਼ਰ ਆਵੇਗਾ।